Amritsar Delhi Katra express highway ਸੀ, ਉਹ ਸ਼ੁਰੂ ਹੋ ਗਿਆ ਹੈ। ਉਹਦੇ ਉੱਤੇ ਖਾਸ ਗੱਲ ਇਹ ਹੈ ਕਿ ਜਿਹੜਾ ਤੁਹਾਡਾ booth less toll ਸ਼ੁਰੂ ਕਰ ਦਿੱਤਾ ਗਿਆ ਹੈ। ਟੋਲ ਲੱਗਿਆ ਹੋਇਆ ਹੈ, ਪਰ ਉਸ ਟੋਲ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੋਏਗਾ, ਕੋਈ ਤੁਹਾਡਾ ਪਰਚੀ ਕੱਟਣ ਵਾਲਾ ਨਹੀਂ ਹੋਏਗਾ। ਜਦੋਂ ਤੁਸੀਂ ਉੱਥੋਂ ਕ੍ਰਾਸ ਕਰਨਾ ਤਾਂ ਆਟੋਮੈਟਿਕਲੀ ਤੁਹਾਡਾ ਟੋਲ ਕੱਟਿਆ ਜਾਣਾ। ਤੁਸੀਂ ਕੋਈ ਕਾਰਡ ਦਿਖਾ ਕੇ, ਕੋਈ ਵੀ ਇਹ ਕਹਿ ਕੇ ਕਿ ਮੈਂ ਸਰਕਾਰੀ ਮੁਲਾਜ਼ਮ ਆ, ਆਪਣੇ ਆਪ ਨੂੰ ਮਨਫੀ ਨਹੀਂ ਕਰ ਸਕੋਗੇ। ਜੇਕਰ ਕੋਈ ਟੋਲ ਨਹੀਂ ਕਟਾਉਂਦਾ, ਇੱਕ ਦੋ ਵਾਰ ਇਦਾਂ ਹੀ ਲੰਘ ਜਾਂਦਾ ਹੈ ਜਾਂ ਉਹਦੇ ਕੋਈ ਸਕੈਨਰ ਵਗੈਰਾ ਫਾਸਟ ਵਾਲਾ ਨਹੀਂ ਲੱਗਿਆ ਹੋਇਆ, ਫਾਸਟੈਗ ਵਾਲਾ, ਤਾਂ ਉਹਦੇ ਉੱਤੇ ਕਾਰਵਾਈ ਵੀ ਹੋਵੇਗੀ, ਘਰੇ ਉਹਦੇ ਜਿਹੜਾ ਜੁਰਮਾਨਾ ਪਹੁੰਚ ਜਾਇਆ ਕਰੇਗਾ। ਤੇ ਦੂਜੇ ਪਾਸੇ ਜਿਹੜਾ ਅੰਮ੍ਰਿਤਸਰ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਸੀ, ਉਹ ਸ਼ੁਰੂ ਹੋ ਗਿਆ ਹੈ। ਉਹਦੇ ਉੱਤੇ ਖਾਸ ਗੱਲ ਇਹ ਹੈ ਕਿ ਜਿਹੜਾ ਤੁਹਾਡਾ booth less toll ਸ਼ੁਰੂ ਕਰ ਦਿੱਤਾ ਗਿਆ ਹੈ। ਟੋਲ ਲੱਗਿਆ ਹੋਇਆ ਹੈ, ਪਰ ਉਸ ਟੋਲ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੋਏਗਾ, ਕੋਈ ਤੁਹਾਡਾ ਪਰਚੀ ਕੱਟਣ ਵਾਲਾ ਨਹੀਂ ਹੋਏਗਾ। ਜਦੋਂ ਤੁਸੀਂ ਉੱਥੋਂ ਕ੍ਰਾਸ ਕਰਨਾ ਤਾਂ ਆਟੋਮੈਟਿਕਲੀ ਤੁਹਾਡਾ ਟੋਲ ਕੱਟਿਆ ਜਾਣਾ ਹੈ। ਤੁਸੀਂ ਕੋਈ ਕਾਰਡ ਦਿਖਾ ਕੇ, ਕੋਈ ਵੀ ਇਹ ਕਹਿ ਕੇ ਕਿ ਮੈਂ ਸਰਕਾਰੀ ਮੁਲਾਜ਼ਮ ਆ, ਆਪਣੇ ਆਪ ਨੂੰ ਮਨਫੀ ਨਹੀਂ ਕਰ ਸਕੋਗੇ। ਤੇ ਇਹਦੇ ਵਿੱਚ ਪਿੱਛੇ ਜਿਹੇ ਜਦੋਂ ਇਹਨੂੰ ਅਜਿਹਾ ਟੋਲ ਸ਼ੁਰੂ ਕਰਨ ਦੀ ਗੱਲ ਕੀਤੀ ਜਾ ਰਹੀ ਸੀਗੀ, ਤਾਂ ਉਦੋਂ ਇਹ ਕਿਹਾ ਗਿਆ ਸੀਗਾ ਕਿ ਜੇਕਰ ਕੋਈ ਟੋਲ ਨਹੀਂ ਕਟਾਉਂਦਾ, ਇੱਕ ਦੋ ਵਾਰ ਇਦਾਂ ਹੀ ਲੰਘ ਜਾਂਦਾ ਹੈ ਜਾਂ ਉਹਦੇ ਕੋਈ ਸਕੈਨਰ ਵਗੈਰਾ ਫਾਸਟ ਵਾਲਾ ਨਹੀਂ ਲੱਗਿਆ ਹੋਇਆ, ਫਾਸਟੈਗ ਵਾਲਾ, ਤਾਂ ਉਹਦੇ ਉੱਤੇ ਕਾਰਵਾਈ ਵੀ ਹੋਵੇਗੀ, ਘਰੇ ਉਹਦੇ ਜਿਹੜਾ ਜੁਰਮਾਨਾ ਪਹੁੰਚ ਜਾਇਆ ਕਰੇਗਾ ਗੱਡੀ ਦੇ ਨੰਬਰ ਸਕੈਨ ਹੋਣ ਤੋਂ ਬਾਅਦ। ਤਾਂ ਇਸ ਕਰਕੇ ਉਹ ਹੁਣ ਹੋ ਗਿਆ ਇੱਕ, ਇਹ ਤਾਂ ਲੋਕਾਂ ਦੀ ਜੇਬ ਦੇ ਉੱਤੇ ਜਿਹੜੇ ਆਮ ਲੋਕ ਨੇ ਉਹ ਡਾਕਾ ਹੀ ਹੁੰਦਾ ਕਹਿ ਦਿੰਦੇ ਨੇ, ਪਰ ਇਹਦੇ ਨਾਲ ਜਿਹੜਾ ਰੋਜ਼ਗਾਰ ਆ ਉਹਦੇ ਵਿੱਚ ਵੀ ਕਮੀ ਆਈ ਹੈ। ਇੱਕ ਬੂਥ ਦੇ ਉੱਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ, ਪਰ ਹੁਣ ਸਾਰਾ ਮਸ਼ੀਨੀਕਰਨ ਹੋ ਗਿਆ, ਆਟੋਮੈਟਿਕ ਹੋ ਗਿਆ। ਤਾਂ ਇਹ ਹੁਣ ਜੇਕਰ ਤੁਸੀਂ ਅੰਮ੍ਰਿਤਸਰ ਵਾਲੇ ਪਾਸੇ ਇਸ ਹਾਈਵੇ ਤੋਂ ਜਾਓਗੇ ਤਾਂ ਤੁਹਾਡੀ ਜੇਬ ਦੇ ਉੱਤੇ ਸਿੱਧੀ ਕੈਂਚੀ ਵੱਜਣੀ ਹੈ। ਤੇ ਦੂਜੇ ਪਾਸੇ ਜਿਹੜਾ ਅੰਮ੍ਰਿਤਸਰ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਸੀ, ਉਹ ਸ਼ੁਰੂ ਹੋ ਗਿਆ ਹੈ। ਉਹਦੇ ਉੱਤੇ ਖਾਸ ਗੱਲ ਇਹ ਹੈ ਕਿ ਜਿਹੜਾ ਤੁਹਾਡਾ booth less toll ਸ਼ੁਰੂ ਕਰ ਦਿੱਤਾ ਗਿਆ ਹੈ। ਟੋਲ ਲੱਗਿਆ ਹੋਇਆ ਹੈ, ਪਰ ਉਸ ਟੋਲ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੋਏਗਾ, ਕੋਈ ਤੁਹਾਡਾ ਪਰਚੀ ਕੱਟਣ ਵਾਲਾ ਨਹੀਂ ਹੋਏਗਾ। ਜਦੋਂ ਤੁਸੀਂ ਉੱਥੋਂ ਕ੍ਰਾਸ ਕਰਨਾ ਤਾਂ ਆਟੋਮੈਟਿਕਲੀ ਤੁਹਾਡਾ ਟੋਲ ਕੱਟਿਆ ਜਾਣਾ ਹੈ। ਤੁਸੀਂ ਕੋਈ ਕਾਰਡ ਦਿਖਾ ਕੇ, ਕੋਈ ਵੀ ਇਹ ਕਹਿ ਕੇ ਕਿ ਮੈਂ ਸਰਕਾਰੀ ਮੁਲਾਜ਼ਮ ਆ, ਆਪਣੇ ਆਪ ਨੂੰ ਮਨਫੀ ਨਹੀਂ ਕਰ ਸਕੋਗੇ। ਤੇ ਇਹਦੇ ਵਿੱਚ ਪਿੱਛੇ ਜਿਹੇ ਜਦੋਂ ਇਹਨੂੰ ਅਜਿਹਾ ਟੋਲ ਸ਼ੁਰੂ ਕਰਨ ਦੀ ਗੱਲ ਕੀਤੀ ਜਾ ਰਹੀ ਸੀਗੀ, ਤਾਂ ਉਦੋਂ ਇਹ ਕਿਹਾ ਗਿਆ ਸੀਗਾ ਕਿ ਜੇਕਰ ਕੋਈ ਟੋਲ ਨਹੀਂ ਕਟਾਉਂਦਾ, ਇੱਕ ਦੋ ਵਾਰ ਇਦਾਂ ਹੀ ਲੰਘ ਜਾਂਦਾ ਹੈ ਜਾਂ ਉਹਦੇ ਕੋਈ ਸਕੈਨਰ ਵਗੈਰਾ ਫਾਸਟ ਵਾਲਾ ਨਹੀਂ ਲੱਗਿਆ ਹੋਇਆ, ਫਾਸਟੈਗ ਵਾਲਾ, ਤਾਂ ਉਹਦੇ ਉੱਤੇ ਕਾਰਵਾਈ ਵੀ ਹੋਵੇਗੀ, ਘਰੇ ਉਹਦੇ ਜਿਹੜਾ ਜੁਰਮਾਨਾ ਪਹੁੰਚ ਜਾਇਆ ਕਰੇਗਾ ਗੱਡੀ ਦੇ ਨੰਬਰ ਸਕੈਨ ਹੋਣ ਤੋਂ ਬਾਅਦ। ਤਾਂ ਇਸ ਕਰਕੇ ਉਹ ਹੁਣ ਹੋ ਗਿਆ ਇੱਕ, ਇਹ ਤਾਂ ਲੋਕਾਂ ਦੀ ਜੇਬ ਦੇ ਉੱਤੇ ਜਿਹੜੇ ਆਮ ਲੋਕ ਨੇ ਉਹ ਡਾਕਾ ਹੀ ਹੁੰਦਾ ਕਹਿ ਦਿੰਦੇ ਨੇ, ਪਰ ਇਹਦੇ ਨਾਲ ਜਿਹੜਾ ਰੋਜ਼ਗਾਰ ਆ ਉਹਦੇ ਵਿੱਚ ਵੀ ਕਮੀ ਆਈ ਹੈ। ਇੱਕ ਬੂਥ ਦੇ ਉੱਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ, ਪਰ ਹੁਣ ਸਾਰਾ ਮਸ਼ੀਨੀਕਰਨ ਹੋ ਗਿਆ, ਆਟੋਮੈਟਿਕ ਹੋ ਗਿਆ। ਤਾਂ ਇਹ ਹੁਣ ਜੇਕਰ ਤੁਸੀਂ ਅੰਮ੍ਰਿਤਸਰ ਵਾਲੇ ਪਾਸੇ ਇਸ ਹਾਈਵੇ ਤੋਂ ਜਾਓਗੇ ਤਾਂ ਤੁਹਾਡੀ ਜੇਬ ਦੇ ਉੱਤੇ ਸਿੱਧੀ ਕੈਂਚੀ ਵੱਜਣੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।